ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਗਰਮੀਆਂ ਲਈ ਸਪੈਸ਼ਲ ਸਟ੍ਰਾਬੈਰੀ ਡਰਿੰਕ। ਇਹ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਆ। ਅਗਰ ਤੁਹਾਨੂੰ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਪੰਜ ਛੇ ਪੀਸ ਆਪਾਂ ਨੇ ਸਟ੍ਰਾਬੈਰੀ ਦੇ ਲਏ ਨੇ। ਪੰਜ ਛੇ ਪੀਸ ਨਾਲ ਜੀ ਆਪਾਂ ਤਿੰਨ ਜਾਂ ਚਾਰ ਮੈਂਬਰਾਂ ਲਈ ਇਹ ਡਰਿੰਕ ਬਣਾ ਕੇ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਇੱਕ ਮਿਕਸਰ ਜਾਰ ਲਿਆਗਾ। ਹੁਣ ਆਪਾਂ ਇਸ ਵਿੱਚ ਸਾਰੀ ਸਟ੍ਰਾਬੈਰੀ ਪਾ ਦਵਾਂਗੇ। ਇੱਕ ਗਲਾਸ ਜੀ ਆਪਾਂ ਦੁੱਧ ਦਾ ਲਿਆਗਾ। ਟੇਸਟ ਅਨੁਸਾਰ ਜੀ ਆਪਾਂ ਤਿੰਨ ਜਾਂ ਚਾਰ ਚਮਚ ਰੂਹ ਅਫਜ਼ਾ ਦੇ ਪਾਉਣੇ ਨੇ। ਇਸ ਨਾਲ ਜੀ ਇਹ ਡਰਿੰਕ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦਾਗਾ। ਟੇਸਟ ਅਨੁਸਾਰ ਜੀ ਆਪਾਂ ਚੀਨੀ ਪਾਈ ਆ। ਪੰਜ ਆਈਸ ਕਿਊਬ ਪਾਏ ਨੇ ਜੀ ਆਪਾਂ ਨੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਬਲੈਂਡ ਕਰ ਦਾਂਗੇ। Strawberry Drink ਬਣ ਕੇ ਜੀ ਆਪਣਾ ਦੇਖੋ ਰੈਡੀ ਆ। ਇਹ ਬਣਾਉਣਾ ਜੀ ਬਹੁਤ ਹੀ ਜ਼ਿਆਦਾ ਆਸਾਨ ਆ। ਹੁਣ ਆਪਾਂ ਜੀ ਇਸ ਨੂੰ ਗਲਾਸ ਵਿੱਚ ਪਾ ਲਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਗਲਾਸ ਵਿੱਚ ਇੱਕ ਇੱਕ ਆਪਾਂ ਨੇ ਆਈਸ ਕਿਊਬ ਪਾਉਣੀ ਆ। ਅੱਧਾ ਚਮਚ ਜੀ ਆਪਾਂ ਨੇ ਸਾਬੂਦਾਨਾ ਦਾ ਲਿਆਗਾ। ਹੁਣ ਆਪਾਂ ਜੀ ਇਸ ਵਿੱਚ ਥੋੜਾ ਥੋੜਾ ਸਬਜ਼ਾ ਸੀਡ ਐਡ ਕਰਾਂਗੇ, ਯਾਨੀ ਕਿ ਤੁਲਸੀ ਦੇ ਬੀਜ। ਹੁਣ ਆਪਾਂ ਜੀ ਇਸ ਵਿੱਚ Strawberry Drink ਪਾ ਦੇਵਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਹੁਣ ਆਪਾਂ ਜੀ ਇਸ ਨੂੰ ਉੱਪਰੋਂ ਸਟ੍ਰਾਬੈਰੀ ਨਾਲ ਡੈਕੋਰੇਟ ਕਰ ਦਵਾਂਗੇ ਇਸ ਤਰੀਕੇ ਨਾਲ ਦੇਖੋ। ਹੁਣ ਆਪਾਂ ਜੀ ਇਸ ਸਟ੍ਰਾਬੈਰੀ ਠੰਡੇ ਡਰਿੰਕ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਉਣ ਲਈ ਜੀ ਆਪਾਂ ਚਮਚ ਵਿੱਚ ਰੂਹ ਅਫਜ਼ਾ ਪਾ ਕੇ ਇਸ ਨੂੰ ਹੋਰ ਚੰਗੀ ਤਰ੍ਹਾਂ ਡੈਕੋਰੇਟ ਕਰਾਂਗੇ। ਦੇਖੋ ਇਸ ਤਰੀਕੇ ਨਾਲ ਜੀ ਇਹ ਕਿੰਨਾ ਵਧੀਆ ਬਣ ਕੇ ਲੱਗ ਰਿਹਾ ਹੈਗਾ। ਅਗਰ ਤੁਹਾਨੂੰ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।